ਤਾਂ ਹੁਣ ਉਸ ਸਮੇਂ ਦੇ ਵਿੱਚ ਜਿਹੜਾ ਸਭ ਤੋਂ ਵੱਡੀਆਂ ਤਾਕਤਾਂ ਸੀਗੀਆਂ ਦੁਨੀਆ ਦੇ ਵਿੱਚ, ਉਹ ਦੋ ਸੀ, ਇੱਕ ਬ੍ਰਿਟਿਸ਼ ਹਕੂਮਤ ਤੇ ਦੂਜਾ ਸ਼ੇਰੇ ਪੰਜਾਬ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ।
ਹੂੰ। ਹੂੰ। ਅੱਛਾ। ਹੂੰ ਹੂੰ।
ਇਹ ਦੋ ਵੱਡੀਆਂ ਤਾਕਤਾਂ ਸੀ ਪੂਰੀਆਂ ਦੁਨੀਆ ਦੇ ਵਿੱਚ।
ਹੂੰ।
ਅੰਗਰੇਜ਼ਾਂ ਨੂੰ ਇਹ ਗੱਲ ਦਾ ਪਤਾ ਸੀਗਾ ਕਿ ਸਾਡੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਬੜੀ ਵੱਡੀ ਸ਼ਹਿ ਆ, ਵੀ ਸਭ ਤੋਂ ਤਕੜੀ ਫੌਜ ਹੈਗੀ, ਉਹਦੇ ਲਈ ਵੀ ਡਰਦੇ ਵੀ ਨਹੀਂ ਹੈਗੇ ਕਿਸੇ ਤੋਂ।
ਹੂੰ। ਹੂੰ। ਹੂੰ।
ਹੁਣ ਜਿਹੜੀਆਂ ਇਹ ਛੋਟੀਆਂ-ਮੋਟੀਆਂ ਰਿਆਸਤਾਂ ਤੀਆਂ ਜਾਂ ਜਿਹੜੇ ਮਾਲਵੇ ਦੇ ਸਰਦਾਰ ਤੇ, ਇਹਨਾਂ ਲਵੇ ਸਿਰਫ ਦੋ ਰਾਹ ਸੀ, ਜਾਂ ਤਾਂ ਉਹ ਅੰਗਰੇਜ਼ ਹਕੂਮਤ ਦੇ ਹੱਕ 'ਚ ਜਾਂਦੇ ਜਾਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਹੱਕ 'ਚ ਜਾਂਦੇ।
ਹੂੰ। ਹੂੰ। ਹੂੰ।
ਉਹਨਾਂ ਲਵੇ ਦੋਏ ਰਸਤੇ ਸੀ।
ਹੂੰ।
ਮਹਾਰਾਜਾ ਰਣਜੀਤ ਸਿੰਘ ਨੂੰ ਕਾਫੀ ਹੱਦ ਤੱਕ ਇਸ ਗੱਲ ਦਾ ਯਕੀਨ ਸੀਗਾ ਕਿ ਇਹ ਸਰਦਾਰ ਨੇ, ਸਾਡੇ ਆਪਣੇ ਨੇ, ਸਿੱਖ ਨੇ, ਇਹ ਮੇਰੇ ਪੱਖ 'ਚ ਆਉਣਗੇ।
ਹੂੰ। ਹੂੰ। ਹਾਂ।
ਹੁਣ ਫਿਰ ਜਿਹੜਾ ਵੱਡਾ ਸੰਕਟ ਆਇਆ ਨਾ, ਉਹ ਇਹ ਆਇਆ ਕਿ ਮਾਲਵੇ ਦੇ ਸਰਦਾਰ ਹੁਣ ਕਿਹਦੇ ਹੱਕ 'ਚ ਜਾਣਗੇ, ਅੰਗਰੇਜ਼ਾਂ ਦੇ ਹੱਕ 'ਚ ਜਾਣਗੇ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਹੱਕ 'ਚ ਜਾਣਗੇ।
ਹੂੰ। ਹੂੰ। ਜ਼ਿਆਦਾ। ਹੂੰ।
ਫਿਰ ਮਹਾਰਾਜਾ ਰਣਜੀਤ ਸਿੰਘ ਨਾਲ ਇਹਨਾਂ ਦੀ ਮੁਲਾਕਾਤ ਹੋਈ, ਸਾਹਿਬ ਸਿੰਘ ਦੀ ਤੇ ਜੀਂਦ ਵਾਲੇ ਰਾਜੇ, ਇਹ ਕੈਥਲ ਵਾਲੇ ਰਾਜੇ ਹੋ ਗਏ, ਇਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਹੋਈ।
ਹੂੰ।
ਤਾਂ ਉੱਥੇ ਮਸਲਾ ਇਹ ਹੋਇਆ ਕਿ ਇਹ ਸਾਰੇ ਮਾਲਵੇ ਦੇ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੇ ਹੱਕ 'ਚ ਜਾਣਗੇ।
ਹੂੰ। ਹੂੰ।
ਤਾਂ ਉੱਥੇ ਫਿਰ ਇੱਕ ਸਭ ਤੋਂ ਵੱਡੀ ਘਟਨਾ ਇਹ ਵਾਪਰੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਮਹਾਰਾਜਾ ਸਾਹਿਬ ਸਿੰਘ ਨਾਲ ਪੱਗ ਵਟਾ ਲਈ ਤੇ ਉੱਥੋਂ ਉਹ ਪੱਗ ਵੱਟ ਭਰਾ ਬਣ ਗਏ।
ਅੱਛਾ।
ਤੇ ਮਹਾਰਾਜਾ ਰਣਜੀਤ ਸਿੰਘ ਨੇ ਮਹਾਰਾਜਾ ਸਾਹਿਬ ਸਿੰਘ ਨੂੰ ਆਪਦਾ ਧਰਮ ਦਾ ਭਰਾ ਮੰਨ ਲਿਆ ਪੱਗ ਵਟਾ ਕੇ।
ਹੂੰ।
ਉਸ ਤੋਂ ਬਾਅਦ ਨਾ ਫੇਰ ਹੋਇਆ ਬੜਾ ਵੱਡਾ ਧੋਖਾ। ਮਹਾਰਾਜਾ ਸਾਹਿਬ ਸਿੰਘ ਮਹਾਰਾਜਾ ਰਣਜੀਤ ਸਿੰਘ ਨਾਲ ਪੱਗ ਵਟਾ ਕੇ ਮੁੱਕਰ ਮੁੱਕਰ ਗਿਆ, ਭਾਵ ਅੰਗਰੇਜ਼ਾਂ ਦੇ ਹੱਕ 'ਚ ਭੁਗਤ ਗਿਆ, ਦਿੱਲੀ ਜਾ ਕੇ ਦਸਤਖਤ ਕਰ।
ਅੱਛਾ।
ਸਾਰੇ ਜਿਹੜੇ ਮਾਲਵੇ ਦੇ ਸਰਦਾਰ ਤੇ ਕੈਥਲ ਵਾਲੇ, ਜੀਂਦ ਵਾਲੇ, ਨਾਭੇ ਵਾਲੇ, ਪਟਿਆਲਾ ਰਿਆਸਤ ਵਾਲੇ, ਸਾਰੇ ਇਹਨਾਂ ਨੇ ਜਾ ਕੇ ਸਾਈਨ ਕਰਤੇ ਅੰਗਰੇਜ਼ਾਂ ਦੇ ਹੱਕ 'ਚ।
ਹੂੰ।
ਉਸ ਸਮੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਇੱਕ ਉਹ ਸ਼ੈ ਸੀ ਕਿ ਮਹਾਰਾਜਾ ਰਣਜੀਤ ਸਿੰਘ ਜਿਸ ਆਦਮੀ ਦੇ ਜਾਂ ਜਿਸ ਸਿੱਖ ਦੇ ਜਾਂ ਜਿਸ ਵੀ ਇਨਸਾਨ ਦੇ ਮੋਢੇ 'ਤੇ ਅਗਰ ਹੱਥ ਰੱਖ ਦਿੰਦਾ ਸੀ ਨਾ ਸਿਰਫ, ਤਾਂ ਅਗਲਾ ਜਾਨ ਤਲੀ 'ਤੇ ਰੱਖ ਕੇ ਆਉਂਦਾ ਸੀ ਮਹਾਰਾਜਾ ਰਣਜੀਤ ਸਿੰਘ ਲਈ।
ਹਾਂ। ਹੂੰ।
ਇੰਨਾ ਉੱਚਾ ਰੁਤਬਾ ਸੀਗਾ ਲੋਕਾਂ ਦੇ ਦਿਲਾਂ 'ਚ ਸ਼ੇਰੇ ਪੰਜਾਬ ਦਾ। ਤੇ ਇਹਦੇ ਨਾਲ ਤਾਂ ਫੇਰ ਪੱਗ ਪੱਗ ਵਟਾਲੀ ਸੀਗੀ।
ਹੂੰ।
ਹੁਣ ਜਦੋਂ ਮਹਾਰਾਜਾ ਰਣਜੀਤ ਸਿੰਘ ਨਾਲ ਐਂ ਹੋ ਗਿਆ ਤਾਂ ਸਤਲੁਜ 'ਚੋਂ ਲਕੀਰ ਖਿੱਚੀ ਗਈ। ਸਤਲੁਜ ਦੀ ਜਿਹੜਾ ਉਹ ਸਰਹੱਦ ਮੰਨਿਆ ਗਿਆ, ਸਤਲੁਜ ਤੋਂ ਉਰਾਂ ਵਾਲਾ ਹਿੱਸਾ ਸਾਰਾ ਅੰਗਰੇਜ਼ਾਂ ਦਾ ਤੇ ਉਦੋਂ ਪਰਾਂ ਵਾਲਾ ਸਾਰਾ ਖਾਲਸਾ ਰਾਜ ਦਾ।
ਹੂੰ। ਖਾਲਸਾ ਰਾਜ।
ਜਦੋਂ ਫਿਰ ਅੰਗਰੇਜ਼ਾਂ ਦਾ ਦਿੱਲੀ 'ਤੇ ਕਬਜ਼ਾ ਹੋ ਗਿਆ, ਹੁਣ ਦਿੱਲੀ 'ਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ,
ਹੂੰ।
ਤਾਂ ਲਾਹੌਰ ਦੇ ਵਿੱਚ ਸੀਗਾ ਮਹਾਰਾਜਾ ਰਣਜੀਤ ਸਿੰਘ ਉਸ ਸਮੇਂ ਦੇ ਵਿੱਚ।
ਅੱਛਾ। ਹਾਂ।
ਤਾਂ ਹੁਣ ਉਸ ਸਮੇਂ ਦੇ ਵਿੱਚ ਜਿਹੜਾ ਸਭ ਤੋਂ ਵੱਡੀਆਂ ਤਾਕਤਾਂ ਸੀਗੀਆਂ ਦੁਨੀਆ ਦੇ ਵਿੱਚ, ਉਹ ਦੋ ਸੀ, ਇੱਕ ਬ੍ਰਿਟਿਸ਼ ਹਕੂਮਤ ਤੇ ਦੂਜਾ ਸ਼ੇਰੇ ਪੰਜਾਬ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ।
ਹੂੰ। ਹੂੰ। ਅੱਛਾ। ਹੂੰ। ਹੂੰ।
ਇਹ ਦੋ ਵੱਡੀਆਂ ਤਾਕਤਾਂ ਸੀ ਪੂਰੀਆਂ ਦੁਨੀਆ ਦੇ ਵਿੱਚ।
ਹੂੰ।
ਇੱਕ ਹੋਇਆ ਜਸਵੰਤ ਰਾਓ ਹੋਲਕਰ। ਜਸਵੰਤ ਰਾਓ ਹੋਲਕਰ ਨੇ ਦਿੱਲੀ 'ਤੇ ਹਮਲਾ ਕਰਤਾ, ਹਾਰ ਗਿਆ।
ਹੂੰ।
ਫਿਰ ਇੱਕ ਦੋ ਜਗ੍ਹਾ ਉਹਨੇ ਗੋਰਿਆਂ ਦੀ, ਅੰਗਰੇਜ਼ਾਂ ਦੀ ਜਗ੍ਹਾ 'ਤੇ ਹਮਲਾ ਕੀਤਾ, ਹਾਰ ਗਿਆ।
ਹੂੰ।
ਜਦੋਂ ਉਦੋਂ ਕੋਈ ਵੀ ਮਤਲਬ ਚਾਰਾ ਨਾ ਲੱਭਿਆ ਅਖੀਰ ਦੇ ਵਿੱਚ, ਫਿਰ ਉਹ ਸਿੱਖਾਂ ਦੀ ਮਦਦ ਲਈ ਪਹੁੰਚਿਆ ਦਿੱਲੀ ਦਰਬਾਰ। ਫਿਰ ਮਹਾਰਾਜਾ ਰਣਜੀਤ ਸਿੰਘ ਕੋਲੇ ਪੇਸ਼ ਹੋਇਆ ਜਾ ਕੇ ਕਿ ਮੇਰੀ ਮਦਦ ਕਰੋ।
ਹਾਂ।
ਚਲੋ ਉੱਥੋਂ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਵਿੱਚ ਪੈ ਕੇ ਗੋਰਿਆਂ ਨਾਲ ਸੰਧੀ ਕਰਵਾਤੀ ਇਹਦੀ।
ਹੂੰ।
ਚਲ ਸੰਧੀ ਹੋ ਗਈ, ਮਤਲਬ ਸੰਧੀ ਨਹੀਂ ਕਹਿ ਸਕਦੇ, ਮਸਲਾ ਹੱਲ ਹੋ ਗਿਆ ਜਸਵੰਤ ਰਾਓ ਹੋਲਕਰ ਦਾ।
ਹੂੰ। ਹੂੰ।
ਪਰ ਉਹ ਤੋਂ ਬਾਅਦ ਵੀ ਜਸਵੰਤ ਰਾਓ ਹੋਲਕਰ ਨੇ ਇੱਕ ਮਤਲਬ ਬਾਹਲੀ ਬਾਹਲੀ ਨੀਵੇਂ ਪੱਧਰ ਦੀ ਗੱਲ ਜੀ ਕਰਤੀ ਸੀਗੀ।
ਹੂੰ। ਹੂੰ।
ਉਹ ਜਸਵੰਤ ਰਾਓ ਹੋਲਕਰ ਬਾਰੇ ਆਪਾਂ ਕਦੇ ਫੇਰ ਕਿਸੇ ਵੀਡੀਓ 'ਚ ਗੱਲ ਕਰਾਂਗੇ, ਤੇ ਜਿੱਥੋਂ ਮਹਾਰਾਜਾ ਰਣਜੀਤ ਸਿੰਘ ਉਹਦੇ ਨਾਲ ਖਫਾ ਹੋ ਗਿਆ ਸੀ।
ਹੂੰ।
ਅੰਗਰੇਜ਼ਾਂ ਨੂੰ ਇਹ ਗੱਲ ਦਾ ਪਤਾ ਸੀਗਾ ਕਿ ਸਾਡੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਬੜੀ ਵੱਡੀ ਸ਼ਹਿ ਆ, ਵੀ ਸਭ ਤੋਂ ਤਕੜੀ ਫੌਜ ਹੈਗੀ, ਉਹਦੇ ਲਈ ਵੀ ਡਰਦੇ ਵੀ ਨਹੀਂ ਹੈਗੇ ਕਿਸੇ ਤੋਂ, ਵੀ ਤਕੜੀ ਫੌਜ ਆ ਤੇ ਉਹਦਾ ਇਲਾਕਾ ਵੀ ਬੜਾ ਵੱਡਾ ਗਾ।
ਹੂੰ। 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 ਹੂੰ।
ਹੁਣ ਦੁਨੀਆ ਦੇ ਵਿੱਚ ਜਿਵੇਂ ਪਹਿਲਾਂ ਦੱਸਿਆ ਵੀ ਦੁਨੀਆ ਦੇ ਵਿੱਚ ਦੋਏ ਤਾਕਤਾਂ ਸੀ ਇਹ ਜਿਹੜੀਆਂ ਸਭ ਤੋਂ ਵੱਡੀਆਂ ਸੀ, ਬ੍ਰਿਟਿਸ਼ ਹਕੂਮਤ ਅੰਗਰੇਜ਼ ਲਾ ਲਾ ਤੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ।
ਹੂੰ। ਹੂੰ।
ਹੁਣ ਜਿਹੜੀਆਂ ਇਹ ਛੋਟੀਆਂ ਮੋਟੀਆਂ ਰਿਆਸਤਾਂ ਤੀਆਂ ਜਾਂ ਜਿਹੜੇ ਮਾਲਵੇ ਦੇ ਸਰਦਾਰ ਤੇ, ਇਹਨਾਂ ਲਵੇ ਸਿਰਫ ਦੋ ਰਾਹ ਸੀ, ਜਾਂ ਤਾਂ ਉਹ ਅੰਗਰੇਜ਼ ਹਕੂਮਤ ਦੇ ਹੱਕ 'ਚ ਜਾਂਦੇ ਜਾਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਹੱਕ 'ਚ ਜਾਂਦੇ।
ਹੂੰ। ਹੂੰ। ਹੂੰ।
ਉਹਨਾਂ ਲਵੇ ਦੋਏ ਰਸਤੇ ਸੀ।
ਹੂੰ।
ਮਹਾਰਾਜਾ ਰਣਜੀਤ ਸਿੰਘ ਨੂੰ ਕਾਫੀ ਹੱਦ ਤੱਕ ਇਸ ਗੱਲ ਦਾ ਯਕੀਨ ਸੀਗਾ ਕਿ ਇਹ ਸਰਦਾਰ ਨੇ, ਸਾਡੇ ਆਪਣੇ ਨੇ, ਸਿੱਖ ਨੇ, ਇਹ ਮੇਰੇ ਪੱਖ 'ਚ ਆਉਣਗੇ।
ਹੂੰ। ਹੂੰ। ਹਾਂ।
ਤਾਂ ਇਸੇ ਸਮੇਂ ਦੌਰਾਨ ਨਾ ਇੱਕ ਘਟਨਾ ਵਾਪਰੀ, ਦੁਲੱਦੀ ਵਿਵਾਦ ਕਹਿੰਦੇ ਨੇ ਜਿਹਨੂੰ, ਦੁਲੱਦੀ ਡਿਸਪਿਊਟ ਦੇ ਨਾਂ ਨਾਲ ਆ ਗਈ ਦਰਜ ਉਹ ਇਤਿਹਾਸ ਦੇ ਵਿੱਚ।
ਹੂੰ। ਹੂੰ।
ਉਹ ਕੀ ਹੋਇਆ, ਨਾਭਾ ਰਿਆਸਤ ਦਾ, ਨਾਭਾ ਰਿਆਸਤ ਦੇ ਵਿੱਚ ਇੱਕ ਪਿੰਡ ਪੈਂਦਾ ਸੀਗਾ ਦੁਲੱਦੀ, ਜਾਗੀਰ ਸੀ ਉਹ ਦੁਲੱਦੀ, ਹੁਣ ਵੀ ਹੈਗਾ ਦੁਲੱਦੀ ਪਿੰਡ, ਉਹ ਪਹਿਲਾਂ ਜਾਗੀਰ ਸੀ ਬੜੀ ਵੱਡੀ।
ਹੂੰ। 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 ਹੂੰ।
ਉਹ ਸੀ, ਉਹ 'ਤੇ ਕਬਜ਼ਾ ਸੀਗਾ ਪਟਿਆਲਾ ਰਿਆਸਤ ਦਾ, ਪਟਿਆਲਾ ਸਾਹਿਬ ਸਿੰਘ ਆ ਜਿਹੜਾ, ਇਹਦਾ ਕਬਜ਼ਾ ਸੀ ਉਹ 'ਤੇ, ਤੇ ਇਹਨੇ ਆਪਣਾ ਇੱਕ ਵਜ਼ੀਰ ਲਾਇਆ ਹੋਇਆ ਸੀਗਾ, ਇੱਕ ਸੂਬੇਦਾਰ ਲਾਇਆ ਹੋਇਆ ਸੀਗਾ ਉੱਥੇ।
ਅੱਛਾ। ਹੂੰ। ਹੂੰ।
ਨਾਭੇ ਵਾਲੇ ਰਾਜੇ ਨੇ ਉਹਨੂੰ ਉਹਨੂੰ ਮਤਲਬ ਲੜ ਕੇ ਭਜਾਤਾ ਤੇ ਆਪ ਦੁਲੱਦੀ 'ਤੇ ਕਬਜ਼ਾ ਕਰ ਲਿਆ।
ਹੂੰ।
ਬਾਅਦ ਚੋਂ ਪਟਿਆਲਾ ਵਾਲਾ ਰਾਜਾ ਵੀ ਉਹ 'ਤੇ ਚੜ੍ਹ ਕੇ ਆਇਆ, ਤਾਂ ਉਹਨੇ ਨਾਭੇ ਦੇ ਆਲੇ ਦੁਆਲੇ ਘੇਰਾ ਪਾ ਲਿਆ।
ਹੂੰ। ਹੂੰ।
ਫਿਰ ਇਹਨੇ ਨਾਭੇ ਵਾਲਾ ਰਾਜਾ ਡਰ ਗਿਆ, ਫਿਰ ਇਹਨੇ ਨਾਭੇ ਵਾਲੇ ਰਾਜੇ ਨੇ ਬਡਰੁੱਖਾਂ ਤੋਂ ਕੋਈ ਮਹਾਰਾਜਾ ਰਣਜੀਤ ਸਿੰਘ ਦੇ ਹੁਣ ਨਾਨਕੇ ਸੀ ਬਡਰੁੱਖਾਂ, ਉੱਥੋਂ ਉਹਦਾ ਕੋਈ ਮਾਮਿਆਂ ਦੀ ਥਾਂ ਲੱਗਦਾ ਸੀ, ਮਾਮਾ ਸੀਗਾ ਕੋਈ ਸ਼ਾਇਦ, ਕੋਈ ਭਾਗ ਸਿੰਘ ਸੀਗਾ ਸ਼ਾਇਦ ਉਹਦਾ ਨਾਂ, ਤਾਂ ਉਹਨੂੰ ਵਿੱਚ ਪਾ ਕੇ ਫਿਰ ਮਹਾਰਾਜਾ ਰਣਜੀਤ ਸਿੰਘ ਲਵੇ ਰੱਖਿਆ ਮਸਲਾ ਇਹ ਸਾਰਾ।
ਅੱਛਾ। ਅੱਛਾ।
ਹਾਂ, ਤਾਂ ਮਹਾਰਾਜਾ ਰਣਜੀਤ ਸਿੰਘ ਫਿਰ ਆਪਦੀ ਵੀਹ ਹਜ਼ਾਰ ਸੈਨਾ ਲੈ ਕੇ ਪਟਿਆਲੇ ਆਇਆ।
ਅੱਛਾ।
ਫਿਰ ਪਟਿਆਲੇ ਇਹਨਾਂ ਚਾਰਾਂ ਪੰਜਾਂ ਨੂੰ ਬਿਠਾ ਕੇ ਫਿਰ ਇਹਨਾਂ ਦਾ ਮਸਲਾ ਸੁਲਝਾਇਆ, ਜਿਹਦੇ ਵਿੱਚੋਂ ਕਿ ਫਿਰ ਦੁਲੱਦੀ ਪਿੰਡ ਸੀਗਾ ਜਿਹੜਾ, ਜਾਂ ਦੁਲੱਦੀ ਜਾਗੀਰ ਸੀ ਜਿਹੜੀ, ਉਹ ਪਟਿਆਲਾ ਰਿਆਸਤ ਨੂੰ ਦਿੱਤੀ।
ਹੂੰ। ਹੂੰ।
ਇਕੱਤੀ ਪਿੰਡ ਤੇ ਜਿਹੜੇ ਇਕੱਤੀ ਪਿੰਡ ਉਹ ਨਾਭਾ ਰਿਆਸਤ ਨੂੰ ਦੇਤੇ।
ਅੱਛਾ।
ਤਾਂ ਐਵੇਂ ਕਰਕੇ ਨਾ ਦੋਨਾਂ ਦਾ ਜਿਹੜਾ ਮਸਲਾ ਸੀਗਾ ਉਹ ਹੱਲ ਹੋ ਗਿਆ।
ਹੱਲ ਕਰ।
ਹੁਣ ਇਹਦੇ ਵਿੱਚ ਇੱਕ ਗੱਲ ਹੋਰ ਵੀ ਦੱਸਣਯੋਗ ਆ ਕਿ ਪਟਿਆਲੇ ਜਿਹੜਾ ਪੁਰਾਣਾ ਬੱਸ ਸਟੈਂਡ ਹੈਗਾ, ਉਹਦੇ ਨੇੜੇ ਰੇਲਵੇ ਸਟੇਸ਼ਨ, ਉੱਥੇ ਇੱਕ ਗੇਟ ਹੈਗਾ, ਦੁਲੱਦੀ ਗੇਟ ਕਹਿੰਦੇ ਨੇ ਜਿਹਨੂੰ। ਹੁਣ ਦੁਲੱਦੀ ਪਿੰਡ ਤਾਂ ਹੈ ਨਹੀਂ ਗਾ ਉਰੇ, ਪਿੰਡ ਤਾਂ ਉਹ ਦੁਲੱਦੀ ਉੱਥੇ ਹੈਗਾ, ਪਰ ਉਹਨੂੰ ਦੁਲੱਦੀ ਗੇਟ ਕਹਿੰਦੇ ਨੇਗੇ।
ਅੱਛਾ। ਹੂੰ। ਅੱਛਾ।
ਉਹ ਦੁਲੱਦੀ ਗੇਟ ਦਾ ਨਾਂ ਦੁਲੱਦੀ ਇਸੇ ਕਰਕੇ ਪਿਆ ਹੈਗਾ ਵੀ ਉੱਥੇ ਮਹਾਰਾਜਾ ਰਣਜੀਤ ਸਿੰਘ ਨੇ ਆ ਕੇ ਫੈਸਲਾ ਕਰਿਆ ਸੀਗਾ, ਉੱਥੇ ਇਹਨਾਂ ਦੀ ਸੁਲ੍ਹਾ ਕਰਵਾਈ ਸੀ ਆ ਕੇ। ਤਾਂ ਉਹ ਦੁਲੱਦੀ ਗੇਟ ਆ ਜਿਹੜਾ, ਉੱਥੇ ਮਹਾਰਾਜਾ ਰਣਜੀਤ ਸਿੰਘ ਠਹਿਰਿਆ ਸੀ। ਹੁਣ ਤਾਂ ਸ਼ਾਇਦ ਉੱਥੇ ਇੱਕ ਛੋਟਾ ਜਿਹਾ ਮਤਲਬ ਗੁਰੂ ਘਰ ਬਣਿਆ ਹੋਇਆ ਹੈਗਾ ਸ਼ਾਇਦ ਉੱਥੇ, ਮੈਂ ਪਿੱਛੇ ਜਿਹੇ ਦੇਖਿਆ ਸੀ ਇੱਕ ਵਾਰ, ਗੁਰੂ ਘਰ ਬਣਿਆ ਹੋਇਆ। ਪਹਿਲਾਂ ਉੱਥੇ ਕਾਫੀ ਮਤਲਬ ਵੱਡਾ ਕਈ ਕਮਰਿਆਂ ਵਾਲਾ ਇੱਕ ਮਹਿਲਨੁਮਾ ਬਣਿਆ ਹੋਇਆ ਸੀਗਾ ਜਗ੍ਹਾ, ਉੱਥੇ ਰਿਹਾਇਸ਼ ਬਣੀ ਹੋਈ ਸੀ, ਇੱਕ ਮਹਿਲਨੁਮਾ ਸੀ ਉਹ।
ਹੂੰ। ਹੂੰ।
ਉੱਥੇ ਮਹਾਰਾਜਾ ਰਣਜੀਤ ਸਿੰਘ ਤਿੰਨ ਚਾਰ ਦਿਨ ਠਹਿਰੇ ਸੀ।
ਠਹਿਰੇ ਸੀ।
ਪਟਿਆਲਾ ਰਿਆਸਤ ਦਾ ਜਿਹੜਾ ਇਹ ਵਿਵਾਦ ਸੀ ਉਹ ਸੁਲਝਾਇਆ ਸੀਗਾ ਉੱਥੇ। ਤਾਂ ਉਦੋਂ ਤੋਂ ਉਹ ਗੇਟ ਦਾ ਨਾਂ ਦੁਲੱਦੀ ਗੇਟ ਪੈ ਗਿਆ ਸੀਗਾ, ਕਿਉਂਕਿ ਉੱਥੇ ਦੁਲੱਦੀ ਵਿਵਾਦ ਸੀਗਾ ਜਿਹੜਾ, ਉਹ ਮਸਲਾ ਸੁਲਝਿਆ ਸੀਗਾ, ਉਹ ਸੁਲਝਾਇਆ ਗਿਆ।
ਅੱਛਾ। ਉਹ ਸੁਲਝਾਇਆ ਗਿਆ ਜੀ ਮਸਲਾ।
ਤੇ ਉਹਨੂੰ ਤਾਂ ਹੀ ਹੁਣ ਵੀ ਦੁਲੱਦੀ ਗੇਟ ਹੀ ਕਹਿੰਦੇ ਨੇ, ਜਿਹੜਾ ਰੇਲਵੇ ਸਟੇਸ਼ਨ ਦੇ ਪੁਰਾਣੇ ਬੱਸ ਸਟੈਂਡ ਦੇ ਕੋਲ ਹੈਗਾ ਦੁਲੱਦੀ ਗੇਟ।
ਹੂੰ।
ਤੇ ਚਲੋ ਮਸਲਾ ਸੁਲਝ ਗਿਆ, ਮਹਾਰਾਜਾ ਰਣਜੀਤ ਸਿੰਘ ਵਾਪਸ ਚਲਾ ਗਿਆ।
ਹੂੰ।
ਉਹ ਤੋਂ ਬਾਅਦ ਫਿਰ ਅੱਗੇ ਕਾਫੀ ਸਮੇਂ ਤੱਕ ਨਾ ਮਹਾਰਾਜਾ ਰਣਜੀਤ ਸਿੰਘ ਦੇ ਪਟਿਆਲਾ ਰਿਆਸਤ ਨਾਲ ਬੜੇ ਸੁਖਾਵੇਂ ਸੰਬੰਧ ਰਹੇ ਤੇ ਇਹਦੇ ਕੂਟਨੀਤਿਕ ਮਾਮਲਿਆਂ ਦੇ ਵਿੱਚ ਮਾੜੀ ਮੋਟੀ ਦਖਲ ਅੰਦਾਜ਼ੀ ਹੁੰਦੀ ਰਹਿੰਦੀ ਸੀਗੀ ਉਹਨਾਂ ਦੀ।
ਹੂੰ।
ਉਹਦੇ ਵਿੱਚੋਂ ਇੱਕ ਫਿਰ ਕਾਫੀ ਝਗੜਾ ਵੀ ਹੋ ਗਿਆ ਸੀ ਇਹਦਾ, ਮਹਾਰਾਜਾ ਸਾਹਿਬ ਸਿੰਘ ਸੀਗਾ ਜਿਹੜਾ, ਉਹਦੀ ਆਪਦੀ ਰਾਣੀ ਦੀ ਜਿਹੜੀ ਨਾ ਆਸ ਕੌਰ, ਉਹਦੇ ਨਾਲ ਝਗੜਾ ਹੋ ਗਿਆ।
ਹੂੰ। ਅੱਛਾ।
ਉਹ ਜਾ ਕੇ ਲੜ ਕੇ ਇਹਦੇ ਨਾਲੋਂ ਫਤਿਹਗੜ੍ਹ ਜਾ ਕੇ ਬੈਠ ਗਈ।
ਹੂੰ। ਹੂੰ।
ਫਿਰ ਉਹ ਉਹਨਾਂ ਦੀ ਸੁਲ੍ਹਾ ਵੀ ਇਹਨੇ ਮਹਾਰਾਜਾ ਰਣਜੀਤ ਸਿੰਘ ਨੇ ਆ ਕੇ ਕਰਵਾਈ। ਫਿਰ ਮਹਾਰਾਜਾ ਰਣਜੀਤ ਸਿੰਘ ਜਦੋਂ ਆਇਆ ਤਾਂ ਫਿਰ ਉਦੋਂ ਸੁਲ੍ਹਾ ਕਰਵਾਈ ਇਹਨੇ ਸਾਹਿਬ ਸਿੰਘ ਤੇ ਆਸ ਕੌਰ ਦੀ ਫਤਿਹਗੜ੍ਹ 'ਚ।
ਹੂੰ। ਹੂੰ। ਹੂੰ।
ਉਦੋਂ ਇੱਕ ਕਹਿੰਦੇ ਕਿੱਸਾ ਵੀ ਮਸ਼ਹੂਰ ਆ ਕਾਫੀ। ਉਦੋਂ ਕਹਿੰਦੇ ਗੋਰਿਆਂ ਨੂੰ ਇਹਨਾਂ ਨੂੰ ਡਰ ਹੋ ਗਿਆ ਸੀਗਾ ਵੀ ਮਹਾਰਾਜਾ ਰਣਜੀਤ ਸਿੰਘ ਸੈਨਾ ਲੈ ਕੇ ਆ ਗਿਆ, ਵੀ ਇਹ ਹੁਣ ਪਟਿਆਲੇ 'ਤੇ ਕਬਜ਼ਾ ਕਰੂਗਾ।
ਆ ਗਿਆ। ਹਾਂ ਹਾਂ।
ਪਰ ਇਹਨੂੰ ਫਿਰ ਸਾਹਿਬ ਸਿੰਘ ਨੂੰ ਐਂ ਕਿਹਾ ਸੀਗਾ ਵੀ ਕੁਛ ਨਹੀਂ ਹੁੰਦਾ ਗਾ, ਤੂੰ ਚੁੱਪ ਕਰਕੇ ਮਸਲਾ ਜਾਂ ਆਪਦਾ ਉਹ ਹੱਲ ਕਰ ਲਾ, ਵੀ ਦੋ ਦਿਨ ਠਹਿਰ ਕੇ ਇਹ ਤਾਂ ਵਾਪਸ ਮੁੜ ਜੂਗਾ, ਵੀ ਇਹ ਇੰਨਾ ਕੋਈ ਉਹ ਨਹੀਂ, ਐਵੇਂ ਨਹੀਂ ਹਮਲਾ ਕਰਦਾ ਹੈਗਾ।
ਵਾਪਸ ਮੁੜ ਜੂਗਾ। ਹੂੰ।
ਚੱਲ ਫਿਰ ਉਹਨਾਂ ਦਾ ਮਸਲਾ ਸੁਲਝ ਗਿਆ ਸੀਗਾ ਖੈਰ, ਅਤੇ ਚਲਾ ਗਿਆ ਸੀਗਾ ਰਣਜੀਤ ਸਿੰਘ।
ਹੂੰ। ਹੂੰ।
ਫਿਰ ਇਹਨਾਂ ਦੋਨਾਂ ਦਾ ਮਸਲਾ ਸੁਲਝਾ ਕੇ ਮੀਆਂ ਬੀਵੀ ਦਾ ਵਾਪਸ ਚਲਾ ਗਿਆ ਸੀਗਾ। ਅਤੇ ਇਹਨੇ ਜਿਹੜੀਆਂ ਸ਼ਕਤੀਆਂ ਦੇ ਨਾ ਸਾਰੀਆਂ, ਉਹ ਇਹਨੂੰ ਸਾਹਿਬ ਸਿੰਘ ਨੂੰ ਹੀ ਦਿੱਤੀਆਂ ਤੀਆਂ ਮਹਾਰਾਜਾ ਰਣਜੀਤ ਸਿੰਘ ਨੇ।
ਹੂੰ। ਹੂੰ।
ਉਹ ਆਸ ਕੌਰ ਕਹਿੰਦੀ ਸੀ ਵੀ ਮੈਨੂੰ ਦਿਓ, ਵੀ ਮੈਨੂੰ ਮਹਾਰਾਣੀ ਬਣਾਓ, ਇਹਨੂੰ ਉਤਾਰੋ, ਉਹਦਾ ਇਹ ਮਸਲਾ ਸੀਗਾ।
ਹੂੰ। ਹੂੰ। ਹੂੰ।
ਜਾਂ ਉਹਦੇ ਕਿਸੇ ਤਰੀਕੇ ਨਾਲ ਮਤਲਬ ਝਗੜੇ ਚੱਲਦੇ ਰਹਿੰਦੇ ਸੀਗੇ ਸਾਹਿਬ ਸਿੰਘ ਨਾਲ।
ਹੂੰ। ਹੂੰ।
ਪਰ ਇਹਨੇ ਮਹਾਰਾਜਾ ਰਣਜੀਤ ਸਿੰਘ ਨੇ ਸਾਰੀਆਂ ਤਾਕਤਾਂ ਦੇ ਜਿਹੜੀਆਂ ਸਾਹਿਬ ਸਿੰਘ ਨੂੰ ਦੇ ਕੇ ਆਸ ਕੌਰ ਨੂੰ ਪੰਜ ਹਜ਼ਾਰ ਰੁਪਈਏ ਸਾਲਾਨਾ ਜਾਗੀਰ ਦੇਣਾ ਲਾਤਾ, ਵੀ ਸਾਹਿਬ ਸਿੰਘ ਨੂੰ ਪੰਜ ਹਜ਼ਾਰ ਰੁਪਈਆ ਸਾਲਾਨਾ ਦਿਆ ਕਰੂਗਾ।
ਪੰਜ ਹਜ਼ਾਰ ਰੁਪਈਆ ਦਿਓ।
ਅਤੇ ਇੱਥੋਂ ਰਾਣੀ ਆਸ ਕੌਰ ਨੇ ਮਤਲਬ ਸਿਰ ਹਿਲਾਤਾ ਵੀ ਠੀਕ ਹੈ ਜੀ। ਤਾਂ ਇਹ ਮਸਲਾ ਦੀ ਜਿਹੜਾ ਫਿਰ ਨਿਬੜ ਗਿਆ, ਮਹਾਰਾਜਾ ਰਣਜੀਤ ਸਿੰਘ ਕਰਕੇ ਸੁਲਝ ਗਿਆ। ਚਲੋ ਚਲਾ ਗਿਆ ਵਾਪਸ।
ਹੁਣ ਫਿਰ ਜਿਹੜਾ ਵੱਡਾ ਸੰਕਟ ਆਇਆ ਨਾ, ਉਹ ਇਹ ਆਇਆ ਕਿ ਮਾਲਵੇ ਦੇ ਸਰਦਾਰ ਹੁਣ ਕਿਹਦੇ ਹੱਕ 'ਚ ਜਾਣਗੇ?
ਹੂੰ ਹੂੰ
ਅੰਗਰੇਜ਼ਾਂ ਦੇ ਹੱਕ 'ਚ ਜਾਣਗੇ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਹੱਕ 'ਚ ਜਾਣਗੇ?
ਜਾਂ ਫਿਰ ਹੂੰ
ਫਿਰ ਮਹਾਰਾਜਾ ਰਣਜੀਤ ਸਿੰਘ ਨਾਲ ਇਹਨਾਂ ਦੀ ਮੁਲਾਕਾਤ ਹੋਈ ਸਾਹਿਬ ਸਿੰਘ ਦੀ, ਤੇ ਜੀਂਦ ਵਾਲੇ ਰਾਜੇ, ਇਹ ਕੈਥਲ ਵਾਲੇ ਰਾਜੇ ਹੋ ਗਏ, ਇਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਹੋਈ।
ਹੂੰ
ਤਾਂ ਉੱਥੇ ਮਸਲਾ ਇਹ ਹੋਇਆ ਕਿ ਇਹ ਸਾਰੇ ਮਾਲਵੇ ਦੇ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੇ ਹੱਕ 'ਚ ਜਾਣਗੇ।
ਹੂੰ ਹੂੰ
ਤਾਂ ਉੱਥੇ ਫਿਰ ਇੱਕ ਸਭ ਤੋਂ ਵੱਡੀ ਘਟਨਾ ਇਹ ਵਾਪਰੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਮਹਾਰਾਜਾ ਸਾਹਿਬ ਸਿੰਘ ਨਾਲ ਪੱਗ ਵਟਾ ਲਈ ਤੇ ਉੱਥੋਂ ਉਹ ਪੱਗ ਵੱਟ ਭਰਾ ਬਣ ਗਏ। ਤੇ ਮਹਾਰਾਜਾ ਰਣਜੀਤ ਸਿੰਘ ਨੇ ਮਹਾਰਾਜਾ ਸਾਹਿਬ ਸਿੰਘ ਨੂੰ ਆਪਦਾ ਧਰਮ ਦਾ ਭਰਾ ਮੰਨ ਲਿਆ ਪੱਗ ਵਟਾ ਕੇ।
ਅੱਛਾ। ਹੂੰ
ਹੁਣ ਇੱਥੋਂ ਮਹਾਰਾਜਾ ਰਣਜੀਤ ਸਿੰਘ ਨਿਸ਼ਚਿਤ ਹੋ ਗਿਆ ਕਿ ਹੁਣ ਨਹੀਂ ਇਹ ਆਪਦੀ ਜ਼ੁਬਾਨ ਤੋਂ ਫਿਰਦਾ, ਵੀ ਜਦ ਪੱਗੇ ਵਟਾ ਲਈ ਭਰਾ ਇਹ ਬਣਾ ਲਿਆ, ਵੀ ਹੁਣ ਇਹ ਮੇਰੇ ਹੱਕ 'ਚ ਹੀ ਰਹਿਣਗੇ।
ਹੂੰ ਹਾਂ, ਭਰਾ ਬਣਾ ਲਿਆ। ਹੂੰ
ਤੇ ਉਹਨਾਂ ਨੂੰ ਪੂਰਾ ਵਿਸ਼ਵਾਸ ਵੀ ਦਵਾਇਆ ਵੀ ਕਿ ਅੰਗਰੇਜ਼ ਤੁਹਾਡੀ ਰਿਆਸਤ ਵੱਲ ਅੱਖ ਵੀ ਨਹੀਂ ਚੱਕ ਸਕਦੇ ਮੇਰੇ ਹੁੰਦਿਆਂ, ਵੀ ਮੇਰੇ ਮੇਰੇ ਹੱਕ 'ਚ ਆਉਂਗੇ ਤੁਸੀਂ।
ਹੂੰ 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 ਹੂੰ
ਉਸ ਤੋਂ ਬਾਅਦ ਫਿਰ ਕੁਛ ਕੁ ਮਹੀਨਿਆਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਨੂੰ ਫੇਰ ਲਖਨੌਰ ਬੁਲਾ ਲਿਆ, ਲਖਨੌਰ ਜਗ੍ਹਾ ਤੀ ਉੱਥੇ ਬੁਲਾ ਲਿਆ।
ਅੱਛਾ।
ਉੱਥੇ ਫਿਰ ਇੱਕ ਬਾਬਾ ਸਾਹਿਬ ਸਿੰਘ ਬੇਦੀ ਸੀਗੇ, ਬਾਬਾ ਸਾਹਿਬ ਸਿੰਘ ਬੇਦੀ, ਉਹਨਾਂ ਦੀ ਹਜ਼ੂਰੀ ਦੇ ਵਿੱਚ ਇਹਨਾਂ ਨੂੰ ਇਹਨਾਂ ਨਾਲ ਕਾਫੀ ਕਾਫੀ ਗੱਲਾਂ ਦੀਆਂ ਜਿਹੜੀਆਂ ਉਹ ਖੋਲ੍ਹੀਆਂ।
ਹੂੰ ਹੂੰ
ਸਾਹਿਬ ਸਿੰਘ ਨਾਲ ਇਹਨਾਂ ਨੂੰ ਕਾਫੀ ਰਿਆਇਤਾਂ ਦਿੱਤੀਆਂ, ਹੈ ਨਾ, ਅਤੇ ਕਾਫੀ ਕੁਝ ਇਹਨਾਂ ਨਾਲ ਮਤਲਬ ਮਸਲੇ 'ਤੇ ਜਿਹੜੇ ਉਹ ਸੁਲਝਾਏ।
ਹੂੰ ਹੂੰ
ਮਸਲੇ ਨਹੀਂ ਕਹਿ ਸਕਦੇ, ਮਸਲੇ ਤਾਂ ਚਲੋ ਹੈ ਹੀ ਨਹੀਂ ਸੀ, ਇਹਨਾਂ ਨੂੰ ਕਾਫੀ ਮਤਲਬ ਯਕੀਨ ਦਿਵਾਇਆ ਇਸ ਗੱਲ ਦਾ ਕਿ ਤੁਸੀਂ ਮੇਰੇ ਨਾਲ ਹੀ ਰਲੋ, ਵੀ ਆਪਾਂ ਸਿੱਖ ਭਾਈਆਂ ਗੇ।
ਹੂੰ ਹੂੰ
ਅਤੇ ਚਲੋ ਇਹ ਇਹ ਹੋ ਕੇ ਲਖਨੌਰ ਵਾਲੀ ਜਿਹੜੀ ਮੀਟਿੰਗ ਆ ਗਈ ਖਤਮ ਹੋ ਗਈ ਅਤੇ ਮਹਾਰਾਜਾ ਰਣਜੀਤ ਸਿੰਘ ਵਾਪਸ ਚਲਾ ਗਿਆ, ਇਹ ਵੀ ਵਾਪਸ ਆ ਗਈ।
ਹੂੰ
ਉਸ ਤੋਂ ਬਾਅਦ ਨਾ ਫੇਰ ਹੋਇਆ ਬੜਾ ਵੱਡਾ ਧੋਖਾ। ਮਹਾਰਾਜਾ ਸਾਹਿਬ ਸਿੰਘ ਮਹਾਰਾਜਾ ਰਣਜੀਤ ਸਿੰਘ ਨਾਲ ਪੱਗ ਵਟਾ ਕੇ ਮੁੱਕਰ ਗਿਆ।
ਅੱਛਾ।
ਮੁੱਕਰ ਗਿਆ ਭਾਵ ਅੰਗਰੇਜ਼ਾਂ ਦੇ ਹੱਕ 'ਚ ਭੁਗਤ ਗਿਆ, ਦਿੱਲੀ ਜਾ ਕੇ ਦਸਤਖਤ ਕਰਤੇ। ਸਾਰੇ ਜਿਹੜੇ ਮਾਲਵੇ ਦੇ ਸਰਦਾਰ ਤੇ ਕੈਥਲ ਵਾਲੇ, ਜੀਂਦ ਵਾਲੇ, ਨਾਭੇ ਵਾਲੇ, ਪਟਿਆਲਾ ਰਿਆਸਤ ਵਾਲੇ, ਸਾਰੇ ਇਹਨਾਂ ਨੇ ਜਾ ਕੇ ਸਾਈਨ ਕਰਤੇ, ਅੰਗਰੇਜ਼ਾਂ ਦੇ ਹੱਕ 'ਚ ਹੋ ਗਏ।
ਹੂੰ
ਧੋਖਾ ਕਰ ਗਏ ਮਹਾਰਾਜਾ ਰਣਜੀਤ ਸਿੰਘ ਨਾਲ।
ਹੂੰ ਹੂੰ
ਹੁਣ ਇਹ ਜਿਹੜਾ ਇਹਨਾਂ ਨੇ ਇਹ ਗਲਤੀ ਕੀਤੀ ਤੇ ਧੋਖਾ ਕੀਤਾ, ਇਹ ਬੜਾ ਵੱਡਾ ਧੋਖਾ ਸੀਗਾ, ਕਿਉਂਕਿ ਉਸ ਸਮੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਇੱਕ ਉਹ ਸ਼ੈ ਸੀ ਕਿ ਮਹਾਰਾਜਾ ਰਣਜੀਤ ਸਿੰਘ ਜਿਸ ਆਦਮੀ ਦੇ ਜਾਂ ਜਿਸ ਸਿੱਖ ਦੇ ਜਾਂ ਜਿਸ ਵੀ ਇਨਸਾਨ ਦੇ ਮੋਢੇ 'ਤੇ ਅਗਰ ਹੱਥ ਰੱਖ ਦਿੰਦਾ ਸੀ ਨਾ ਸਿਰਫ, ਤਾਂ ਅਗਲਾ ਜਾਨ ਤਲੀ 'ਤੇ ਰੱਖ ਕੇ ਆਉਂਦਾ ਸੀ ਮਹਾਰਾਜਾ ਰਣਜੀਤ ਸਿੰਘ ਲਈ।
ਹੂੰ ਹਾਂ ਹੂੰ
ਇੰਨਾ ਉੱਚਾ ਰੁਤਬਾ ਸੀਗਾ ਲੋਕਾਂ ਦੇ ਦਿਲਾਂ 'ਚ ਸ਼ੇਰੇ ਪੰਜਾਬ ਦਾ ਕਿ ਅਗਰ ਉਹ ਕਿਸੇ ਦੇ ਮੋਢੇ 'ਤੇ ਹੱਥ ਵੀ ਰੱਖ ਦਿੰਦਾ ਸੀ ਨਾ, ਤਾਂ ਅਗਲਾ ਜਾਨ ਦੇਣ ਤੱਕ ਜਾਂਦਾ ਸੀਗਾ, ਇੱਥੋਂ ਤੱਕ ਵਫਾ ਕਮਾਉਂਦਾ ਸੀ ਅਗਲਾ।
ਹੂੰ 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 ਹੂੰ
ਅਤੇ ਇਹਦੇ ਨਾਲ ਤਾਂ ਫੇਰ ਪੱਗ ਪੱਗ ਵਟਾਲੀ ਸੀਗੀ।
ਤੇ ਇਹ ਕਿਉਂ ਨਾ ਫਿਰ ਇੰਨੀ ਵੱਡੀ ਵਫਾ ਕਰਦਾ, ਪਰ ਉਹਨੇ ਨਹੀਂ ਕੀਤੀ।
ਹੂੰ।
ਇੱਥੇ ਫੇਰ ਉਹ ਸਭ ਤੋਂ ਵੱਡਾ ਨਖਿੱਧ ਸਾਬਿਤ ਹੋਇਆ, ਕੰਨਾਂ ਦਾ ਕੱਚਾ ਨਿਕਲ ਗਿਆ ਤੇ ਗਲਤੀ ਕਰ ਗਿਆ ਕਿੱਡੀ ਬੜੀ।
ਹੂੰ, ਕੰਨਾਂ ਦਾ ਕੱਚਾ ਨਿਕਲਿਆ। ਹੂੰ। ਹੂੰ।
ਤੇ ਉੱਥੋਂ ਫਿਰ ਜਦੋਂ ਇੱਧਰ ਅੰਗਰੇਜ਼ਾਂ ਨਾਲ ਰਲ ਗਏ, ਫੇਰ ਸੰਧੀ ਹੋਈ ਸੀਗੀ ਸਤਲੁਜ ਵਾਲੀ।
ਅੱਛਾ।
ਹੂੰ ਫੇਰ ਸਤਲੁਜ ਦੇ ਲਖੀਰ ਲਕੀਰ ਵੱਜੀ ਸੀਗੀ ਉਦੋਂ ਵੀ। ਫੇਰ ਸਤਲੁਜ ਤੋਂ ਪਰਾਂ ਦਾ ਰਾਜ ਸੀ ਜਿਹੜਾ ਉਹ ਖਾਲਸਾ ਰਾਜ ਸੀਗਾ, ਸਤਲੁਜ ਤੋਂ ਉਰਾਂ ਵਾਲਾ ਰਾਜ ਹੋ ਗਿਆ ਜਿਹੜਾ ਉਹ ਅੰਗਰੇਜ਼ਾਂ ਦਾ ਰਾਜ ਹੋ ਗਿਆ।
ਹੂੰ।
ਤਾਂ ਬਦਲੇ ਦੇ ਵਿੱਚ ਫਿਰ ਮਾਲਵੇ ਦੇ ਸਰਦਾਰਾਂ ਨੂੰ, ਇਹਨਾਂ ਨੂੰ ਰਿਆਸਤਾਂ ਨੂੰ ਅੰਗਰੇਜ਼ਾਂ ਨੇ ਇਹ ਸ਼ਹਿ ਦਿੱਤੀ ਕਿ ਅਸੀਂ ਤੁਹਾਡੀ ਰਿਆਸਤਾਂ ਦੀ ਰੱਖਿਆ ਕਰਾਂਗੇ।
ਹੂੰ।
ਰੱਖਿਆ ਕਰਨ ਤੋਂ ਬਾਅਦ ਵੀ ਵੀ ਜਦੋਂ ਸਾਡੀ ਸੈਨਾ ਕਿਧਰੇ ਲੜਿਆ ਕਰੂਗੀ ਤਾਂ ਤੁਹਾਡੀ ਸੈਨਾ ਸਾਡੀ ਸੈਨਾ ਦੇ ਹੱਕ 'ਚ ਆਇਆ ਕਰੂਗੀ, ਜਦੋਂ ਵੀ ਅਸੀਂ ਕਿਧਰੇ ਹਮਲਾ ਕਰਾਂਗੇ ਤਾਂ ਤੁਸੀਂ ਸਾਡੇ ਨਾਲ ਆਓਗੇ, ਅਤੇ ਜਦੋਂ ਵੀ ਅਸੀਂ ਤੁਹਾਡੀਆਂ ਰਿਆਸਤਾਂ ਦੇ ਵਿੱਚੋਂ ਲੰਘਾਂਗੇ, ਸਾਡੀ ਫੌਜ ਲੰਘੂਗੀ ਤਾਂ ਉਹਦਾ ਸਾਰਾ ਖਰਚਾ ਤੁਹਾਡਾ ਹੋਊਗਾ।
ਦੇ ਹੱਕ 'ਚ। ਅੱਛਾ।
ਤੁਸੀਂ ਅਨਾਜ ਦੇਵੋਗੇ, ਤੁਸੀਂ ਉਹਨਾਂ ਦੇ ਰਹਿਣ ਦਾ ਪ੍ਰਬੰਧ ਕਰੋਗੇ, ਤੁਸੀਂ ਕੱਪੜੇ ਲੀੜੇ ਦਾ, ਹਥਿਆਰਾਂ ਦਾ ਸਾਰਾ ਪ੍ਰਬੰਧ ਤੁਸੀਂ ਕਰੋਗੇ, ਜਿਹੜੀ ਫੌਜ ਜਿਹੜੇ ਜਿਹਦੀ ਰਿਆਸਤ 'ਚੋਂ ਲੰਘਿਆ ਕਰੂਗੀ।
ਹੂੰ।
ਇਹ ਉਹਨਾਂ ਦੇ ਉੱਤੇ ਸ਼ਰਤਾਂ ਰੱਖੀਆਂ ਗਈਆਂ ਤੀਆਂ ਗਈਆਂ।
ਹੂੰ।
ਇਹ ਸ਼ਰਤਾਂ ਰੱਖੀਆਂ ਬਾਅਦ 'ਚੋਂ ਜਦੋਂ ਉਹਨਾਂ ਨੇ ਸਾਈਨ ਕਰਤੇ, ਫਿਰ ਉਹਨਾਂ ਨੂੰ ਮੰਨਣੀਆਂ ਪਈਆਂ ਇਹ ਗੱਲਾਂ।
ਹਾਂ। ਹੂੰ।
ਹੁਣ ਜੇ ਕਿਤੇ ਇੱਕ ਗੱਲ ਹੋਰ ਵੀ ਇੱਥੇ ਦੱਸਣਯੋਗ ਹੈਗੀ ਕਿ ਜੇ ਕਿਤੇ ਉਦੋਂ ਮਾਲਵੇ ਦੇ ਸਰਦਾਰ ਅੰਗਰੇਜ਼ਾਂ ਦੇ ਹੱਕ 'ਚ ਨਾ ਭੁਗਤਦੇ ਤਾਂ ਹਿਸਾਬ ਲਾ ਲਾ ਕੇ ਆਪਣਾ ਜਿਹੜਾ ਇਹ ਮਾਲਵਾ ਏਰੀਆ ਅਤੇ ਹਰਿਆਣਾ ਵਾਲਾ ਏਰੀਆ ਗਾ ਹੋਣਾ ਜਿਹੜਾ ਹਿਸਾਰ ਤੱਕ, ਮਾਲਵਾ ਕੈਥਲ ਤੱਕ ਸਾਰਾ ਇਲਾਕਾ ਖਾਲਸਾ ਰਾਜ ਦੇ ਅੰਡਰ ਹੋਣਾ ਸੀਗਾ।
ਹੂੰ। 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 ਹੂੰ।
ਖਾਲਸਾ ਰਾਜ ਦੇ ਅੰਦਰ ਅੰਦਰ ਆਉਂਦਾ ਇਹ। ਊਂ ਨਹੀਂ ਕਿੱਥੇ ਜਿਹੜਾ ਖਾਲਸਾ ਰਾਜ ਦੇ ਅੰਦਰ ਆਇਆ ਗਾ ਉਹ ਸਤਲੁਜ ਤੋਂ ਪਰਾਂ ਪਰਾਂ ਆਇਆ, ਉਹ ਦੂਰ ਵਾਲਾ ਨਹੀਂ ਆਇਆ।
ਹੂੰ।
ਉਹ ਹੋਇਆ ਸਿਰਫ ਇਹਨਾਂ ਕਰਕੇ ਆ, ਜਿਹੜੇ ਮਾਲਵੇ ਦੇ ਜਿਹੜੇ ਇਹ ਜਗੀਰ ਦੇ ਸਰਦਾਰ ਤੇ ਗਏ, ਜਿਹੜੇ ਮਹਾਰਾਜੇ ਤੇ ਗਏ, ਇਹ ਧੋਖਾ ਕਰ ਗਏ, ਉੱਧਰ ਭੁਗਤ ਗਏ।
ਇਹਨਾਂ ਕਰ। ਹੂੰ। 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 ਹੂੰ।
ਹੁਣ ਜਦੋਂ ਮਹਾਰਾਜਾ ਰਣਜੀਤ ਸਿੰਘ ਨਾਲ ਐਂ ਹੋ ਗਿਆ ਤਾਂ ਸਤਲੁਜ 'ਚੋਂ ਲਕੀਰ ਖਿੱਚੀ ਗਈ। ਸਤਲੁਜ ਦੀ ਜਿਹੜਾ ਉਹ ਸਰਹੱਦ ਮੰਨਿਆ ਗਿਆ, ਸਤਲੁਜ ਤੋਂ ਉਰਾਂ ਵਾਲਾ ਹਿੱਸਾ ਸਾਰਾ ਅੰਗਰੇਜ਼ਾਂ ਦਾ ਅਤੇ ਉਦੋਂ ਪਰਾਂ ਵਾਲਾ ਸਾਰਾ ਖਾਲਸਾ ਰਾਜ ਦਾ।
ਹੂੰ। ਖਾਲਸਾ ਰਾਜ।
ਹੁਣ ਉਦੋਂ ਬਾਅਦ ਸਾਹਿਬ ਸਿੰਘ ਨਾਲ ਆਸ ਕੌਰ ਦੀ ਫੇਰ ਲੜਾਈ ਹੋ ਗਈ।
ਅੱਛਾ।
ਹੁਣ ਮਹਾਰਾਜਾ ਰਣਜੀਤ ਸਿੰਘ ਤਾਂ ਆ ਨਹੀਂ ਸਕਦਾ ਸੀ ਕਿਉਂਕਿ ਉਹਦੇ ਹੱਕ 'ਚ ਹੈ ਹੀ ਨਹੀਂ ਸੀਗੇ ਉਹ ਤਾਂ ਹੁਣ ਪਰਾਂ ਦੇ ਇਲਾਕੇ 'ਚ ਸੀਗਾ, ਅੰਗਰੇਜ਼ ਆ ਇਹ, ਇਹਦੇ ਹੱਕ 'ਚ ਹੱਕ 'ਚ ਨਹੀਂ, ਮਤਲਬ ਇਹਦਾ ਮਸਲਾ ਸੁਲਝਾਉਣ ਅੰਗਰੇਜ਼ ਆਏ।
ਹੂੰ। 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 ਅੱਛਾ। ਹੂੰ। ਹੂੰ। ਹੂੰ।
ਅੰਗਰੇਜ਼ਾਂ ਨੇ ਬਸ ਉਹੀ ਕਰਤਾ ਕੰਮ, ਸਾਰੀਆਂ ਤਾਕਤਾਂ ਦੇ ਜਿਹੜੀਆਂ ਆਸ ਕੌਰ ਨੂੰ ਦੇਤੀਆਂ।
ਅੱਛਾ।
ਉਹੀ ਗੱਲ ਹੋਈ ਬਸ ਫਿਰ ਇਹ ਅੰਗਰੇਜ਼ ਆਏ ਜਿਹੜੇ ਹੈਗੇ ਤੇ ਇਹ ਰੈਜੀਡੈਂਸ ਦੀ ਜਿਹੜੀ ਇੱਥੋਂ ਕਮੇਟੀ ਦਿੱਲੀ ਦੀ ਆਈ, ਇਹਨਾਂ ਨੇ ਫੈਸਲਾ ਕੀਤਾ ਤਾਂ ਸਾਰੀਆਂ ਤਾਕਤਾਂ ਤੇ ਜਿਹੜੇ ਰਾਣੀ ਆਸ ਕੌਰ ਨੂੰ ਦੇ ਤੀਆਂ ਅਤੇ ਬਸ ਉਹੀ ਸਾਹਿਬ ਸਿੰਘ ਨੂੰ ਤੀਹ ਹਜ਼ਾਰ ਰੁਪਈਆ ਸਾਲਾਨਾ ਉਹ ਲਾਤਾ, ਕੀ ਹੁੰਦਾ ਉਹ ਖਰਾਜ ਦੇਣਾ ਲਾਤਾ, ਮਤਲਬ ਉਹਦੀ ਪੈਨਸ਼ਨ ਲਾਤੀ, ਪੈਨਸ਼ਨ ਲਾਤੀ ਸਾਲਾਨਾ, ਮਤਲਬ ਸਾਰੀਆਂ ਤਾਕਤਾਂ ਉਹ ਤੋਂ ਲੈ ਕੇ ਆਸ ਕੌਰ ਨੂੰ ਦੇ ਤੀਆਂ।
ਹੂੰ। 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 ਅੱਛਾ। ਹੂੰ। ਪੈਨਸ਼ਨ ਲਾ ਤੀ। ਹੂੰ। ਹੂੰ।
ਹਾਂ ਬਸ ਉਹੀ ਜਿਵੇਂ ਆਪਾਂ ਪਹਿਲਾਂ ਕਹਿ ਚੁੱਕੇ ਆਂਗੇ ਵੀ ਬੜਾ ਨਖਿੱਧ ਸਾਬਿਤ ਹੋਇਆ ਗਾ ਇਹ ਸਾਹਿਬ ਸਿੰਘ ਦੀ, ਜਿਹੜਾ ਸਭ ਤੋਂ ਵੱਡਾ ਧੋਖਾ ਤਾਂ ਉਹਨੇ ਮਹਾਰਾਜਾ ਰਣਜੀਤ ਸਿੰਘ ਨਾਲ ਕੀਤਾ, ਜਿਹੜਾ ਪੱਗ ਵਟਾ ਕੇ ਕੀਤਾ ਗਾ।
ਹੂੰ। ਹੂੰ।
ਉਹ ਤੋਂ ਬਾਅਦ ਫਿਰ ਇਹ ਇਹ ਤੋਂ ਮਹਾਰਾਜਾ ਸਾਹਿਬ ਸਿੰਘ ਤੋਂ ਬਾਅਦ ਉਹਨਾਂ ਦਾ ਉਹਦੀ ਉਹਨਾਂ ਦੀ ਮੌਤ ਤੋਂ ਬਾਅਦ ਉਹਦਾ ਪੁੱਤਰ ਮਹਾਰਾਜਾ ਕਰਮ ਸਿੰਘ ਤੇਈ ਸਾਲ ਦੀ ਉਮਰ ਦੇ ਵਿੱਚ ਮਹਾਰਾਜਾ ਬਣਿਆ ਅਤੇ ਉਹ ਵੀ ਅੰਗਰੇਜ਼ਾਂ ਦੇ ਹੱਕ 'ਚ ਭੁਗਤਦਾ ਰਿਹਾ ਭੁਗਤਦਾ ਰਿਹਾ।
ਹੂੰ ਹੂੰ
ਉਹ ਤਾਂ ਬੜੇ ਉਹ ਤਾਂ ਪੂਰੀ ਤਰ੍ਹਾਂ ਹੀ ਜਮੀ ਸ਼ਰੇਆਮ ਹੀ ਭੁਗਤਦਾ ਰਿਹਾ। ਉਹ ਤਾਂ ਇੱਥੋਂ ਤੱਕ ਵੀ ਭੁਗਤਦਾ ਰਿਹਾ ਕਿ ਜਦੋਂ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਸਿੱਖ ਐਂਗਲੋ ਵਾਰਸ ਹੋਈਆਂ ਨੇਗੀਆਂ, ਜਿਹੜੀਆਂ ਸਿੱਖ ਯੁੱਧ ਹੋਏ ਨੇਗੇ, ਜਿਹੜੇ ਉਹਨਾਂ ਨਾਲ ਲੜਾਈਆਂ ਹੋਈਆਂ ਨੇ, ਉਹਦੇ ਵਿੱਚ ਕਰਮ ਸਿੰਘ ਦੀ ਸੈਨਾ ਅੰਗਰੇਜ਼ਾਂ ਵੱਲੋਂ ਲੜਦੀ ਹੁੰਦੀ ਸੀਗੀ ਖਾਲਸਾ ਫੌਜ ਨਾਲ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਨਾਲ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿਰੁੱਧ।
ਹੂੰ ਹੂੰ ਹਾਂ ਹਾਂ। ਅੱਛਾ, ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਦੇ ਵਿਰੁੱਧ ਵਿਰੁੱਧ। ਹੂੰ
ਹੁਣ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਿੰਨੀਆਂ ਵੀ ਉੱਥੇ ਗੋਰਿਆਂ ਨੇ ਕਾਰਵਾਈਆਂ ਕਰੀਆਂ ਨੇਗੀਆਂ ਜਾਂ ਉਹਨਾਂ ਨਾਲ ਲੜੇ ਨੇਗੇ, ਜਿਹੜੀ ਉਸ ਤੋਂ ਬਾਅਦ ਜਿਹੜੇ ਹੁਣ ਰਣਜੋਧ ਸਿੰਘ ਹੁਰੀ ਜਾਂ ਸ਼ਾਮ ਸਿੰਘ ਅਟਾਰੀ ਹੁਰੀ ਜਿਹੜੇ ਰਹਿ ਗਏ ਸੀਗੇ ਬਾਅਦ ਚੋਂ, ਜਿਨ੍ਹਾਂ ਨੇ ਦਸ ਸਾਲ ਤੱਕ ਸਾਂਭਿਆ ਗਾ ਰਾਜ ਭਾਗ, ਅਤੇ ਜਿਹੜੀਆਂ ਲੜਾਈਆਂ ਹੋਈਆਂ ਨੇਗੀਆਂ ਉਦੋਂ ਖਾਲਸਾ ਫੌਜ ਨਾਲ, ਉਹ ਇਹ ਖਿਲਾਫ ਹੀ ਜਾਂਦਾ ਰਿਹਾ ਹੈਗਾ ਇਹ ਕਰਮ ਸਿੰਘ।
ਹੂੰ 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 ਹੂੰ
ਹਰ ਤਰ੍ਹਾਂ ਨਾਲ ਮਦਦ ਕੀਤੀ ਇਹਨੇ ਗੋਰਿਆਂ ਦੀ। ਉਹ ਤੋਂ ਅਗਲਿਆਂ ਨੇ ਵੀ ਉਦੋਂ ਬਾਅਦ ਜਿਹੜਾ ਮਹਾਰਾਜਾ ਨਰਿੰਦਰ ਸਿੰਘ ਹੋਇਆ, ਮਹਿੰਦਰ ਸਿੰਘ ਹੋਇਆ ਗਾ, ਉਹਨਾਂ ਨੇ ਵੀ ਗੋਰਿਆਂ ਦੇ ਹੱਕ 'ਚ ਭੁਗਤਦੇ ਰਹੇ ਨੇਗੇ ਉਹ। ਫਿਰ ਮਹਾਰਾਜਾ ਭੁਪਿੰਦਰ ਸਿੰਘ ਆਇਆ, ਉਹ ਵੀ ਪੂਰੀ ਤਰ੍ਹਾਂ ਗੋਰਿਆਂ ਦੇ ਹੱਕ 'ਚ ਭੁਗਤਦਾ ਰਿਹਾ ਹੈਗਾ ਹਰ ਹਾਲ 'ਚ। ਮਹਾਰਾਜਾ ਸਾਹਿਬ ਸਿੰਘ ਨੇ ਬੜੀਆਂ ਵੱਡੀਆਂ ਗਲਤੀਆਂ ਕੀਤੀਆਂ ਨੇ।
ਹੂੰ
ਜੇ ਕਿਤੇ ਮਹਾਰਾਜਾ ਸਾਹਿਬ ਸਿੰਘ ਆਪਣੇ ਪਹਿਲਾਂ ਵਾਲੇ ਮਹਾਰਾਜਿਆਂ ਵਾਂਗੂ ਥੋੜ੍ਹੀ ਬਹੁਤੀ ਵੀ ਆਪਦੀ ਸਮਝਦਾਰੀ ਦਿਖਾਉਂਦਾ ਤਾਂ ਅੱਜ ਮਾਲਵੇ ਦੇ ਜਿਹੜੇ ਹਾਲਾਤ ਤੇ ਗੇ ਉਹ ਹੋਰ ਹੋਣੇ ਸੀਗੇ ਉਸ ਸਮੇਂ।
ਹੂੰ ਹੂੰ
ਕਿਉਂਕਿ ਜੇ ਉਹ ਕਿਤੇ ਜੇ ਉਹ ਮੰਨ ਲਾ ਵੀ ਇੱਕ ਜਗ੍ਹਾ 'ਤੇ ਵੀ ਸਮਝਦਾਰੀ ਦਿਖਾ ਦਿੰਦਾ, ਜੇ ਇਕੱਲੀ ਉਹ ਮਹਾਰਾਜਾ ਰਣਜੀਤ ਸਿੰਘ ਨਾਲ ਪੱਗ ਵਟਾਈ ਹੋਈ ਦਾ ਹੀ ਮਾਣ ਰੱਖ ਲੈਂਦਾ, ਖਾਲਸਾ ਰਾਜ ਦੇ ਹੱਕ 'ਚ ਭੁਗਤ ਜਾਂਦਾ, ਤਾਂ ਵੀ ਉਦੋਂ ਮਾਲਵੇ ਦੇ ਹਾਲਾਤ ਤੇ ਜਿਹੜੇ ਹੋਰ ਹੋਣੇ ਸੀਗੇ।
ਹੂੰ ਹੂੰ ਹੋਰ ਹੋਣੇ ਸੀ।
ਫਿਰ ਸ਼ਾਇਦ ਪੰਜਾਬ ਦੇ ਉੱਤੇ ਉਸ ਤਰ੍ਹਾਂ ਨਾਲ ਅੰਗਰੇਜ਼ ਰਾਜ ਨਾ ਕਰ ਸਕਦੇ ਜਿਸ ਤਰ੍ਹਾਂ ਨਾਲ ਹੁਣ ਕੀਤਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬੜਾ ਵੱਡਾ ਹੋ ਜਾਣਾ ਸੀਗਾ ਫਿਰ।
ਹੂੰ ਠੀਕ ਹੈ। ਵੱਡਾ ਵੱਡਾ।
ਪਰ ਉਹ ਚੱਲ ਹੁਣ ਜਿਵੇਂ ਉਹਨੇ ਕੀਤਾ ਫਿਰ ਉਵੇਂ ਭੁਗਤਿਆ ਵੀ। ਹੁਣ ਬੀਬੀ ਸਾਹਿਬ ਕੌਰ ਨਾਲ ਗਲਤ ਕੀਤਾ, ਰਜਿੰਦਰ ਕੌਰ ਨਾਲ ਗਲਤ ਕੀਤਾ, ਹੁਣ ਮਹਾਰਾਜਾ ਰਣਜੀਤ ਸਿੰਘ ਨਾਲ ਗਲਤ ਕੀਤਾ, ਫਿਰ ਉਹਦੇ ਨਾਲ ਵੀ ਉਵੇਂ ਹੋਇਆ। ਜਿਨ੍ਹਾਂ ਦੇ ਉਹ ਹੱਕ 'ਚ ਭੁਗਤਿਆ ਉਹਨਾਂ ਨੇ ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ, ਤੀਹ ਹਜ਼ਾਰ ਪੈਨਸ਼ਨ ਲਾ ਤੀ, ਕਿੱਥੇ ਮਹਾਰਾਜਾ ਸੀ ਉਹ।
ਉਮੀਦ ਹੈ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਅਸੀਂ ਤੁਹਾਡੇ ਲਈ ਐਦਾਂ ਦੀਆਂ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆ ਸਕੀਏ। ਧੰਨਵਾਦ।